Roz.ki.baat ਦੇਖ ਰਹੇ ਦਰਸ਼ਕਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਰਮਨਦੀਪ ਸਿੰਘ ਨਾਮ ਦਾ ਇੱਕ ਮੁੰਡਾ ਜੋ ਕਿ ਵਿਦੇਸ਼ ਗਿਆ ਹੋਇਆ ਸੀ, ਉਹ ਲਾਪਤਾ ਆ। 72 ਦਿਨ ਹੋ ਗਏ ਨੇ, ਪਰਿਵਾਰ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ। ਪਰਿਵਾਰ ਹੁਣ ਭਾਲ ਦੀ ਅਪੀਲ ਕਰ ਰਿਹਾ ਆ ਅਤੇ ਇਹ ਵੀ ਦੱਸਿਆ ਜਾ ਰਿਹਾ ਆ, 72 ਦਿਨਾਂ ਤੋਂ ਉਸ ਦਾ ਪਰਿਵਾਰ ਨੂੰ ਕੋਈ ਵੀ ਫੋਨ ਨਹੀਂ ਆਇਆ ਤੇ 22 ਜੁਲਾਈ ਤੋਂ ਬਾਅਦ ਕਿਸੇ ਨਾਲ ਉਸਨੇ ਕੋਈ ਗੱਲਬਾਤ ਨਹੀਂ ਕੀਤੀ। ਅਤੇ ਇਹ ਵੀ ਜਾਣਕਾਰੀ ਸਾਹਮਣੇ ਆਈ, 2021 ਤੋਂ 2023 ਦੇ ਵਿੱਚ ਹਰਮਨਦੀਪ ਤੇ ਦੋ ਵਾਰੀ ਹਮਲਾ ਹੋ ਚੁੱਕਿਆ ਆ ਅਤੇ ਪਰਿਵਾਰ ਦੇ ਵੱਲੋਂ ਨਾਲ ਕੰਮ ਕਰਦੇ ਮੁੰਡੇ ਤੇ ਪਰਿਵਾਰ ਨੇ ਦੋਸ਼ ਲਗਾਇਆ ਆ ਅਤੇ ਇਹ ਵੀ ਦੱਸਿਆ ਆ ਵੀ ਜੇਕਰ ਉਸ ਨੂੰ ਕੁਝ ਵੀ ਹੋਇਆ ਤਾਂ ਉਸ ਦਾ ਜ਼ਿੰਮੇਵਾਰ ਉਸ ਦੇ ਨਾਲ ਰਹਿਣ ਵਾਲਾ ਮੁੰਡਾ ਆ ਅਤੇ ਜਾਂ ਉੱਥੋਂ ਦੇ ਮਕਾਨ ਮਾਲਕ ਨੇ। ਅਤੇ ਪਰਿਵਾਰ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਉਹਨਾਂ ਦੀ ਅਖੀਰ ਗੱਲਬਾਤ ਉਦੋਂ ਹੀ ਹੋਈ ਸੀ ਜਦੋਂ ਉਹ ਆਪਣੇ ਕੰਮ ਤੇ ਸੀਗਾ ਅਤੇ ਹੁਣ 72 ਦਿਨ ਹੋ ਚੁੱਕੇ ਨੇ, ਉਸ ਨੌਜਵਾਨ ਦਾ ਪਰਿਵਾਰ ਨੂੰ ਕੋਈ ਵੀ ਫੋਨ ਨਹੀਂ ਆਇਆ। ਹੈਰਾਨੀ ਕਰਨ ਵਾਲੀ ਖਬਰ ਆ ਜਿਹੜੀ ਸਾਹਮਣੇ ਆ ਰਹੀ ਹੈ।